ਡੂਮ ਵਾਲੀ ਦਾ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਇਹ ਚਿੱਟਾ ਵੇਚਦੇ ਆ ਜੀ।
ਅੱਛਾ।
ਇਹ ਕੁੱਤੇ ਆ, ਕੁੱਤਿਆਂ ਨਾਲ ਇਹ ਗੰਦ ਪਾਉਂਦੇ ਆ। ਮੇਰਾ ਸਮਝੌਤਾ ਹੋਇਆ ਇਸ ਬੰਦੇ ਨਾਲ, ਇਹ ਫੋਟੋ ਕਰੋ। ਉਹ ਕਹਿੰਦਾ ਵੀ ਤੁਹਾਡੇ ਤਿੰਨ ਫੋਨ ਲੈ ਜਿਓ, ਮੇਰਾ ਫੋਨ ਦੇ ਜਿਓ। ਮੈਂ ਵੀ ਲਿਆ ਫੜਾ। ਉਹ ਕਹਿੰਦਾ ਪਥਾਲੇ ਚੌਂਕੀ ਆ ਜੀ। ਮੈਂ ਕਿਹਾ ਜੀ ਮੈਂ ਆਉਂਗਾ, ਸਾਡੇ ਤਿੰਨ ਫੋਨ ਦੇ ਦਿਓ, ਤੁਹਾਡਾ ਫੋਨ ਲੈ ਜਿਓ।
ਇਹਨਾਂ ਨੇ ਸਾਰੇ ਜਵਾਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ, ਪਿੰਡ ਵਾਲੇ ਦੇ ਪੁੱਤ ਮਰਵਾ ਤੇ ਇਹਨਾਂ ਨੇ। ਇਹਨਾਂ ਨੇ ਸਾਰੇ ਪਿੰਡ ਵਾਲੇ ਜਵਾਕਾਂ ਨੂੰ ਮਗਰ ਲਾ ਲਿਆ, ਚਿੱਟੇ ਵੇਚਦੇ, ਇਹਨਾਂ ਦੀ ਕਿਰਪਾਨਾਂ ਲਿਆ ਕੇ ਇਹਨਾਂ ਦੇ ਘਰ ਢਾਈ ਜਾਣ। ਇਹਨਾਂ ਨੇ ਸਾਰੇ ਜਵਾਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ। ਨਿੱਕੇ ਨਿੱਕੇ ਬੱਚਿਆਂ ਨੂੰ ਚਿੱਟਾ ਵੇਚਣ ਲਾਤਾ, ਚਿੱਟਾ ਖਾਣ ਲਾਤਾ ਇਹਨਾਂ ਨੇ। ਚਿੱਟੇ ਵਾਲਿਆਂ ਨੂੰ ਚਿੱਟੇ ਦੇ ਦੇ ਕੇ ਪਿੰਡ ਵਾਲੇ ਦੇ ਪੁੱਤ ਮਰਵਾ ਤੇ ਇਹਨਾਂ ਨੇ। ਇਹਨਾਂ ਨੇ ਸਾਰੇ ਪਿੰਡ ਵਾਲੇ ਜਵਾਕਾਂ ਨੂੰ ਮਗਰ ਲਾ ਲਿਆ, ਚਿੱਟੇ ਵੇਚਦੇ, ਇਹਨਾਂ ਦੀ ਕਿਰਪਾਨਾਂ ਲਿਆ ਕੇ ਇਹਨਾਂ ਦੇ ਘਰ ਢਾਈ ਜਾਣ। ਸਾਰਾ ਪਿੰਡ ਸਾਰਾ ਨਾਲ ਹੈ, ਸਾਰਾ ਪਿੰਡ ਇੱਕ ਹੈਗਾ। ਇਹਨਾਂ ਨੇ ਆਪ ਅੱਗ ਲਾ ਕੇ ਸਾਰੇ ਬਾਹਰ ਭੱਜ ਗਏ। ਇਹ ਮੁੰਡਿਆਂ ਨੂੰ ਅੰਦਰ ਕਰਕੇ ਕੁੱਟ-ਕੁੱਟ ਕੇ, ਨਾਲੇ ਤਾਂ ਸਿਰ ਪਾੜੇ ਉਹਨਾਂ ਦੇ ਪੁਲਿਸ ਵਾਲੇ ਨੇ, ਨਾਲੇ ਧੱਕੇ ਨਾਲ ਮੁੰਡਿਆਂ ਨੂੰ ਮਨਾਇਆ।
ਮੁੰਡੇ ਅੰਦਰ ਕਰਦੇ ਹੈਗੇ ਆ। ਪੁਲਿਸ ਵਾਲਿਆਂ ਦੀ ਗਲਤੀ ਇਹ ਹੈਗੀ ਆ, ਮੁਲਾਜ਼ਮਾਂ ਦੀ ਵੀ ਨਾਲੇ ਸਾਡਾ ਮੁੰਡਾ।
ਮਾਤਾ ਤੁਹਾਡਾ?
ਮੈਂ ਮਨਦੀਪ ਕੌਰ।
ਕੀ ਮਾਮਲਾ ਕੀ ਹੋਇਆ?
ਮਾਮਲਾ ਕੀ ਹੋਇਆ, ਮੇਰਾ ਬੇਟਾ ਭਤੀਜਾ ਹੈਗਾ, ਉਹ ਵਿਚਾਰਾ ਬਾਥਰੂਮ ਕਰਨ ਗਿਆ ਬਾਹਰ ਤੇ ਕੁੱਤੇ ਖਾ ਗਏ ਹੈਗੇ ਆ। ਚਿੱਟਾ ਵੇਚਦੇ ਹੈਗੇ ਆ, ਅਸੀਂ ਨਾਲ ਹੀ ਘਰ ਹੈਗਾ ਵੀਰ ਜੀ। ਇਹਨਾਂ ਦਾ ਕੋਈ ਹੱਲ ਕਰਿਆ ਜਾਵੇ, ਇੱਥੋਂ ਕੱਢੇ ਜਾਣ ਇਹ। ਤਿੰਨ ਮੁੰਡੇ ਪਹਿਲਾਂ ਮਰ ਗਏ ਹੈਗੇ ਆ ਨਸ਼ਾ ਖਾ ਕੇ।
ਹੁਣ ਆ ਕਹਿੰਦੇ ਅੱਗ ਲਾਈ ਹੈ, ਕਹਿੰਦੇ ਪਿੰਡ ਵਾਲੇ ਨੇ ਲਾਈ ਹੈ।
ਨਹੀਂ, ਪਿੰਡ ਵਾਲਿਆਂ ਨੇ ਨੀ ਲਾਈ, ਆਪ ਹੀ ਅੱਗ ਲਾ ਕੇ ਆਪ ਹੀ ਭੱਜ ਗਏ ਹੈਗੇ ਆ ਵੀ ਸਾਡੇ ਤੇ ਕੋਈ ਪਰਚਾ ਨਾ ਹੋਵੇ। ਆਹ ਵੇਖ ਬਹੂ, ਆਹ ਬਹੂ ਦੇਖੋ ਸਾਡੀ, ਮੈਂ ਬਹੂ ਦੇਖੋ, ਇਹਨਾਂ ਦੀਆਂ ਛੋਟੀਆਂ ਛੋਟੀਆਂ ਕੰਧਾਂ ਹੈਗੀਆਂ ਤੇ ਉਹਨਾਂ ਦੇ ਨਹੀਂ ਅਗਲਿਆਂ ਦੇ ਕਿੰਨੇ ਉੱਚੇ ਕਰੇ ਪਏ ਹੈਗੇ ਆ। ਤੇ ਸਾਡਾ ਜੇ ਜਵਾਕ ਵੀ ਖਾ ਜਾਂਦੇ, ਉਹ ਹਰਜਾਨਾ ਭਰ ਦਿੰਦੇ। ਤੇ ਮੁੰਡਾ ਸਾਡਾ ਦਾਖਲ ਹੈਗਾ ਸਰਕਾਰੀ ਹਸਪਤਾਲ ਵਿੱਚ, ਜਾ ਕੇ ਵੇਖਿਆ ਜਾਵੇ।
ਨਹੀਂ, ਅੱਗ ਕਿਹਨੇ ਲਾਈ, ਕਿਹਨੇ ਆ?
ਉਹ ਨਸ਼ੇ ਵਾਲੇ ਅੱਗ ਲਾ ਕੇ ਟੱਪ ਗਏ ਹੈਗੇ ਵੀ ਸਾਡੇ ਤੇ ਕੋਈ ਇਲਜ਼ਾਮ ਨਾ ਪਵੇ। ਪਤਾ ਹੁਣ ਆਵਾਜ਼ ਦੇਤੀ ਬਾਬੇ ਨੇ ਵੀ ਭਾਈ ਮੁੰਡਾ ਖਾ ਕੇ ਮੁੰਡਾ ਸੰਭਾਲ ਲਓ ਜਾ ਕੇ।
ਹਾਂ।
ਤੇ ਫਿਰ ਉਹ ਆਪ ਹੀ ਆਪ ਹੀ ਭੱਜ ਗਏ। ਜਦੋਂ ਪੁਲਿਸ ਵਾਲੇ ਆਏ, ਉਦੋਂ ਅੱਗ ਲੱਗੀ ਪਈ ਸੀਗੀ। ਹੁਣ ਦੋ ਮੁੰਡਿਆਂ ਦੇ ਮੋਬਾਈਲ ਪੁਲਿਸ ਵਾਲਿਆਂ ਨੇ ਅੰਦਰ ਹੀ ਰੱਖ ਲਏ ਹੈਗੇ ਆ। ਤੇ ਉਹ ਉਹਨਾਂ ਨੂੰ ਪੁੱਛਿਆ ਜਾਵੇ ਪੁਲਿਸ ਵਾਲਿਆਂ ਨੂੰ। ਹਾਂਜੀ।
ਲੈਂਦੇ ਇਹਨਾਂ ਤੋਂ, ਅਸੀਂ ਆਪ ਦੇਖਦੇ ਹਾਂ ਦਿਨ ਰਾਤ। ਰਿਸ਼ਵਤ ਖਾਂਦੇ ਆ ਪੁਲਿਸ ਵਾਲੇ ਤਾਂ ਆਪ, ਹਫਤਾ ਲੈਣ ਮਹੀਨੇ ਹਫਤੇ ਤੋਂ ਹਫਤੇ ਆਉਂਦੇ ਆ ਬਾਈ ਜੀ। ਕੋਲੇ ਦੇਖਦੇ ਆ ਅਸੀਂ ਤਾਂ ਦਿਨ
ਅੰਦਰ ਬੈਠੀ ਹੈ ਇਹ ਅੰਦਰ ਬੈਠੀ ਹੈ, ਇਹ ਦੁੱਧ ਗਰਮ ਕਰੀ ਜਾਂਦਾ। ਉਹ ਮੁੰਡਾ ਬਾਥਰੂਮ ਕਰਕੇ ਆਇਆ, ਉਹਦੇ ਮਗਰ ਕੁੱਤਾ ਪਿਆ, ਉਹਨੇ ਡਲਾ ਮਾਰਿਆ। ਡਲਾ ਮਾਰਦੇ ਸਾਰ ਕੁੱਤੇ ਦੀ ਮੁੰਡੇ ਦੀ ਗੱਦੀ ਗਿੱਤੀ ਫੜ ਲਈ। ਅਸੀਂ ਡਲੇ ਮਾਰ ਕੇ ਮੈਂ ਖੁਦ ਆਪ ਛੁਡਾਇਆ। ਜੇ ਮੈਂ ਨਾ ਛੁਡਾਉਂਦੀ ਤਾਂ ਉਹ ਮਾਰ ਦਿੰਦੇ ਮੁੰਡੇ ਨੂੰ।
ਖਾ ਜਾਂਦੇ ਬਾਈ ਜੀ ਮੁੰਡਾ। ਅਸੀਂ ਮੁੰਡਾ ਭਰ ਦਿੰਦੇ, ਰਾਜੀਨਾਮਾ ਕਰ ਦਿੰਦੇ ਪੈਸੇ ਲੈ ਕੇ, ਪਰ ਸਾਡਾ ਬੱਚਾ ਨਹੀਂ ਦੇਣਾ ਸੀਗਾ ਉਹਨਾਂ ਨੇ। ਜੇ ਅੱਜ ਉਹਨਾਂ ਦਾ ਖਾਵੇ, ਫੇਰ ਉਹਨਾਂ ਨੂੰ ਕਿੰਨਾ ਦੁੱਖ ਹੈ।
ਹਾਂ, ਭਰਾ ਭਰਾ ਪੁੱਤ ਮਰਵਾਈ ਜਾਂਦੇ ਆ ਬਾਈ, ਨਸ਼ਾ ਵੇਚਦੇ ਆ, ਰੋਜ਼ ਖਵਾਉਂਦੇ ਆ। ਇੰਨੇ ਪੁੱਤ ਮਰਵਾਤੇ ਸਾਡੇ ਪਿੰਡ 'ਚ, ਇੰਨਾ ਕੁਝ ਕਰੀ ਜਾਂਦੇ ਆ ਬਈ, ਅਸੀਂ ਕਿੱਥੋਂ, ਮਾਵਾਂ ਰੋਂਦੀਆਂ, ਨਿੱਕੇ ਨਿੱਕੇ ਜਵਾਕ ਹੈਗੇ।
ਸੀ ਉਹਨਾਂ ਨੂੰ ਬੰਦਿਆਂ ਨੂੰ ਫੜਨ। ਗੁਰਦੁਆਰੇ ਬਾਬੇ ਨੇ ਹੋਕਾ ਦਿੱਤਾ ਵੀ ਐਂ ਕਰਕੇ ਉੱਤੇ ਇਕੱਠ ਕਰੋ, ਉਹਨਾਂ ਨਾਲ ਕਰੋ ਸਿਸਟਮ। ਉਹ ਬੰਦੇ ਗਏ ਭੱਜ ਤੇ ਇਹਨਾਂ ਦਾ ਸਮਾਨ ਪਿਆ ਸੀ ਬਾਹਰ, ਅੱਗ ਲੱਗੀ ਪਈ ਸੀਗੀ। ਠੀਕ ਹੈ, ਜਦੋਂ ਅਸੀਂ ਬੰਦੇ ਆਏ ਵਾਪਸ, ਇਹ ਪੁਲਿਸ ਵਾਲੇ ਆਏ ਆ ਤੇ ਮੇਰਾ ਛੋਟਾ ਭਰਾ ਵੀ 17 18 ਸਾਲਾਂ ਦਾ ਹੀ ਆ, ਉਹ ਖੜਾ ਸੀਗਾ, ਉਹਨੂੰ ਅੰਦਰ ਲੈ ਗਏ ਤੇ ਆਹ ਬੰਦਾ ਖੜਾ ਨਾਲ। ਠੀਕ ਹੈ, ਇਹਨੂੰ ਵੀ ਅੰਦਰ ਲੈ ਗਏ।
ਕੀ ਨਾਮ ਹੈ ਬਾਈ ਤੇਰਾ?
ਮੇਰਾ ਜਸਵੀਰ ਸਿੰਘ, ਡੂਮ ਵਾਲੀ ਤੋਂ। ਹੈਂ?
ਕਿੱਥੋਂ ਦਾ ਰਹਿਣ ਵਾਲਾ?
ਡੂਮ ਵਾਲੀ ਦਾ ਜੀ।
ਡੂਮ ਵਾਲੀ ਦਾ। ਕੀ ਮਾਮਲਾ ਕੀ ਹੈ?
ਮਾਮਲਾ ਇਹ ਚਿੱਟਾ ਵੇਚਦੇ ਜੀ।
ਅੱਛਾ।
ਹਾਂਜੀ।
ਚਿੱਟਾ ਵੇਚ ਅੱਗੇ।
ਇਹ ਕੁੱਤੇ ਆ, ਕੁੱਤਿਆਂ ਨਾਲ ਇਹ ਗੰਦ ਪਾਉਂਦੇ ਆ। ਮੇਰਾ ਸਮਝੌਤਾ ਹੋਇਆ ਇਸ ਬੰਦੇ ਨਾਲ। ਇਹ ਫੋਟੋ ਕਰੋ। ਇੱਕ ਸਟਾਰ ਵਾਲਾ ਇਹ ਬੰਦਾ ਪੁਲਿਸ ਵਾਲਾ, ਅਸੀਂ ਇਹਨੂੰ ਫੜਿਆ ਸੀ। ਫੜ ਜਾਓ, ਆਹ ਦੇਖੋ, ਇਹਦੇ ਨਾਲ ਮੇਰਾ ਸਮਝੌਤਾ ਹੋਇਆ। ਉਹ ਕਹਿੰਦਾ ਵੀ ਤੁਹਾਡੇ ਤਿੰਨ ਫੋਨ ਲੈ ਜਿਓ, ਮੇਰਾ ਫੋਨ ਦੇ ਜਿਓ। ਮੈਂ ਵੀ ਲਿਆ ਫੜਾ। ਉਹਨੇ ਮੈਨੂੰ ਫੋਨ ਫੜਾਤਾ। ਆ ਲਓ, ਮੈਂ ਦੁਬਾਰੇ ਦਿਖਾਉਣਾ। ਆਹ ਬੰਦਾ।
ਅੱਛਾ ਜੀ।
ਇੱਕ ਸਟਾਰ ਵਾਲਾ SHO ਆਪਣੇ ਇੱਥੋਂ ਪਥਰਾਲਾ ਚੌਂਕੀ ਦਾ।
ਠੀਕ ਹੈ।
ਉਹ ਕਹਿੰਦਾ ਪਥਰਾਲੇ ਚੌਂਕੀ ਆ ਜੀ। ਮੈਂ ਕਿਹਾ ਜੀ ਮੈਂ ਆਊਂਗਾ, ਸਾਡੇ ਤਿੰਨ ਫੋਨ ਦੇ ਦਿਓ, ਤੁਹਾਡਾ ਫੋਨ ਲੈ ਜਿਓ।
ਠੀਕ ਹੈ।
ਮੈਂ ਉਹਦੇ ਨਾਲ ਸਮਝੌਤਾ ਕਰ ਲਿਆ। ਕੇਰਾਂ ਇੱਕ ਟਾਈਮ ਅਸੀਂ ਕਹਿਣਾ ਵੀ ਇਹਨਾਂ ਦਾ ਇੱਥੋਂ ਅੜੰਗਾ ਚੱਕਿਆ ਜਾਵੇ। ਪੁਲਿਸ ਵਾਲੇ ਇਹਨਾਂ ਨਾਲ ਰਲੇ ਮਿਲੇ ਆ, ਪੈਸੇ ਖਾਂਦੇ ਆ ਸਾਰਾ। ਇਹ ਚਿੱਟਾ ਵੇਚਦੇ ਆ, ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈ।
ਪਹਿਲਾਂ 4-5 ਵਾਲੀ ਹੋ ਗਿਆ ਜੀ।
ਬਹੁਤ ਵਾਰੀ ਇਹਨਾਂ ਨੂੰ 2 ਸਾਲ ਹੋ ਗਏ ਗੰਦ ਪਾਉਂਦਿਆਂ ਨੂੰ।
ਦੁਬਾਰਾ ਦੁਬਾਰਾ ਬੋਲੀ ਜਾਈਏ।
ਗੰਦ ਪਾਉਂਦੇ ਆ ਇਹ ਪਿੰਡ 'ਚ। ਪੁਲਿਸ ਵਾਲੇ ਇਹਨਾਂ ਨੂੰ ਚਿੱਟਾ ਦੇ ਕੇ ਜਾਂਦੇ ਆ, ਇਹ ਅੱਧੋ ਅੱਧੀ ਕਰਦੇ ਆ ਸਾਰਾ ਕੁਝ। ਮੇਰੇ ਸਾਹਮਣੇ ਦੇ ਕੇ ਗਏ ਆ, ਮੈਂ ਆਪ ਗਵਾਹ ਇਸ ਗੱਲ ਦਾ।
ਜੀ ਮੈਮ, ਜਿਹੜਾ ਪਿੰਡ ਡੂਮ ਵਾਲੀ ਵਿੱਚ ਮਾਮਲਾ ਹੰਗਾਮਾ ਹੋਇਆ, ਕੁਝ ਵਜ੍ਹਾ ਨਾਲ, ਕਾਰਨ ਕੀ ਹੈ?
ਡੂਮਵਾਲੀ ਦੇ ਵਿੱਚ ਤੁਹਾਨੂੰ ਵੀ ਪਤਾ ਇੱਥੇ ਜਿਹੜਾ ਦਬੰਗ ਹੈ, ਜਿਹੜਾ ਕਿ ਡਰੱਗ ਪੈਡਲਿੰਗ ਦੇ ਵਿੱਚ ਹੈ, ਉਹਨਾਂ ਦੇ ਘਰ ਉਹਨਾਂ ਨੇ ਕਾਫੀ ਕੁੱਤੇ ਪਾਲੇ ਹੋਏ ਸੀ। ਉਹਨਾਂ ਵਿੱਚੋਂ ਪਿੰਡ ਦੇ ਕਿਸੇ ਬੰਦੇ ਨੂੰ ਇੱਕ ਕੁੱਤੇ ਨੇ ਅਟੈਕ ਕੀਤਾ। ਉਹਦੇ ਰੈਪਰਕਸ਼ਨ 'ਚ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇੱਕ ਘਰ ਦੇ ਵਿੱਚ ਵੈਂਡਲ ਸਮਾਨ ਤੋੜ ਭੰਨ ਕਰਕੇ ਤੇ ਅੱਗ ਲਗਾਈ ਸੀ। ਉਹ ਮੌਕੇ ਤੇ ਸਾਰਾ ਕੁਝ ਕੰਟਰੋਲ ਕਰ ਲਿਆ ਗਿਆ ਤੇ ਅਸੀਂ ਫਿਰ ਉਹਦੇ ਖਿਲਾਫ ਉਹਦੇ ਅਕੋਰਡਿੰਗ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਮੈਮ, ਕਾਫੀ ਪਿੰਡ ਵਾਲਿਆਂ ਨੇ ਪੁਲਿਸ ਤੇ ਵੀ ਆਰੋਪ ਲਗਾਏ ਨੇ। ਅਸਲ ਮਾਮਲਾ ਕੀ ਹੈ? ਕਾਫੀ ਟਾਈਮ ਤੋਂ ਤਸਕਰੀ ਦਾ ਕੰਮ ਕਰ ਰਹੇ।
ਕਾਫੀ ਦੇਰ ਤੋਂ ਕੰਮ ਕਰ ਰਹੇ ਤੇ ਪਰਚੇ ਵੀ ਕਾਫੀ ਹੈ ਜੀ। ਹੁਣ recently we he is currently lodged in Muktsar jail. ਇਹ ਤੇ ਆਪਾਂ ਜਦੋਂ ਵੀ ਸਾਡੇ ਕੋਲ ਇਨਪੁਟ ਆਏ ਇਹਦੇ ਅਗੇਂਸਟ, ਆਪਾਂ ਉਹਦੇ ਨਾਲ ਦੀ ਨਾਲ ਹੀ ਇਹਦੇ ਤੇ ਕਾਰਵਾਈ ਕਰਕੇ ਤੇ ਐਨਡੀ ਦੇ ਕਾਫੀ ਪਰਚੇ ਵੀ ਦਰਜ ਰਜਿਸਟਰ ਹੋਏ ਪਏ।
ਤੁਹਾਡੇ ਵੱਲੋਂ ਆਗਾਮੀ ਕਾਰਵਾਈ ਕੀ ਰਹਿਣ ਵਾਲੀ ਹੈ?
ਹੁਣ ਇਹੀ ਹੈ ਜੀ, ਹੁਣ ਦੇਖਦੇ ਹਾਂ ਅੱਗ ਦਾ ਜੇ ਕੌਣ ਕੌਣ ਇਨਵੋਲਵਡ ਸੀਗੇ, ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਉਹ ਕਰਾਂਗੇ।